ਮੰਦਰ ਦਿਓਟ ਸਿੱਧ ਬਾਬਾ ਬਾਲਕ ਨਾਥ ਜੀ ਪਿੰਡ ਅੱਟਾ ਦੇ ਗੱਦੀ ਨਸ਼ੀਨ ਬਾਬਾ ਕਮਲ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਅਤੇ ਭਗਤ ਸਰਵਣ ਰਾਮ ਜੀ ਅਤੇ ਬੀਬੀ ਗੁਰਬਖਸ਼ ਕੌਰ ਜੀ ਦੀ ਯਾਦ ਵਿੱਚ ਅੱਖਾਂ ਦਾ ਪਹਿਲਾ ਮੁਫਤ ਚੈੱਕਅਪ ਕੈਂਪ ਮੰਦਰ ਵਿਖੇ ਲਗਾਇਆ ਗਿਆ। ਇਸ ਵਿੱਚ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਦੇ ਡਾਕਟਰਾਂ ਦੀ ਟੀਮ ਨੇ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਅਤੇ ਮੁਫਤ ਦਵਾਈਆਂ ਦੇ ਨਾਲ-ਨਾਲ ਐਨਕਾਂ ਵੀ ਦਿੱਤੀਆਂ। ਇਸ ਮੌਕੇ ਇਨਰਵੀਲ ਕਲੱਬ ਗੁਰਾਇਆ ਦੇ ਮੈਂਬਰ ਸੋਨੀਆ ਦਾਦਰਾ ਨੇ ਕਿਹਾ ਕਿ ਇਸ ਕੈਂਪ ਦਾ ਚਾਰ ਸੌ ਤੋਂ ਵੱਧ ਲੋਕਾਂ ਨੇ ਲਾਹਾ ਲਿਆ ਤੇ ਕੈਂਪ 'ਚ ਇਨਰਵੀਲ ਕਲੱਬ ਗੁਰਾਇਆ ਦੇ ਮੈਂਬਰਾਂ ਨੇ ਵੀ ਸਹਿਯੋਗ ਕੀਤਾ। ਬਾਬਾ ਕਮਲ ਕੁਮਾਰ ਜੀ ਅਤੇ ਬੀਬੀ ਸੋਨੀਆ ਦਾਦਰਾ ਵੱਲੋਂ ਡਾਕਟਰਾਂ ਦੀ ਟੀਮ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਰਣਜੀਤ ਕੁਮਾਰ, ਹਰਦੀਪਕ ਸਿੰਘ ਕੁੰਦੀ, ਕੁਲਵੰਤ ਸਿੰਘ ਪੰਚ, ਦਾਰਾ ਰਾਮ, ਰਾਮਸਰੂਪ ਰਾਣਾ ਆਦਿ ਹਾਜ਼ਰ ਸਨ।
ਸਾਹਿਬਜ਼ਾਦਿਆਂ ਨੂੰ ਸ਼ਹੀਦੀ ਸਮਰਪਿਤ ਅੱਜ ਫ੍ਰੀ ਅੱਖਾਂ ਦਾ ਕੈਂਪ ਲਗਾਇਆ ਗਿਆ, ਅ, ਜਿਹਦੇ ਵਿੱਚ ਪਿੰਡ ਅੱਟੇ ਤੋਂ ਤੇ ਲਾਗੇ ਲਾਗੇ ਪਿੰਡਾਂ ਦੇ ਵਿੱਚੋਂ ਬਹੁਤ ਮਰੀਜ਼ ਆਏ ਆ। ਭਗਤ ਸਰਵਣ ਰਾਮ ਜੀ, ਬੀਬੀ ਗੁਰਬਖਸ਼ ਕੌਰ ਦੀ ਨਿੱਘੀ ਯਾਦ ਦੇ ਵਿੱਚ ਅੱਜ ਇਹ ਪਹਿਲਾ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਮੈਡੀਸਨ ਔਰ ਚਸ਼ਮੇ ਫ੍ਰੀ ਦਿੱਤੇ ਗਏ ਆ ਤੇ ਸੰਗਤ ਦਾ ਬਹੁਤ ਜ਼ਿਆਦਾ ਅ, ਹਮ ਹਮਾ ਕੇ ਆਉਣਾ ਇਸ ਗੱਲ ਦਾ ਪ੍ਰਤੀਤ ਆ ਬਈ ਲੋਕਾਂ ਨੂੰ ਅੱਖਾਂ ਦੀ ਪ੍ਰੋਬਲਮ ਆ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਇਦਾਂ ਦੇ ਕੈਂਪ ਵਗੈਰਾ ਲੱਗਦੇ ਰਹਿਣੇ ਚਾਹੀਦੇ ਆ। ਡਾਕਟਰਾਂ ਦੀ ਟੀਮ ਫਗਵਾੜੇ ਤੋਂ ਡਾਕਟਰ ਰਾਜਨ ਆ ਤੇ ਹਸਪੀਟਲ ਵਾਲੇ ਉਹਨਾਂ ਦਾ ਫਿਲੌਰ ਵੀ ਹਸਪੀਟਲ ਆ ਤੇ ਫਗਵਾੜੇ ਵੀ ਆ। ਡਾਕਟਰ ਰਾਜਨ ਜੀ ਆ ਤੇ ਉਹਨਾਂ ਦਾ ਪੂਰਾ ਸਟਾਫ ਆ ਤੇ ਉਹ ਸਭ ਦਾ ਚੈੱਕਅਪ ਕਰ ਰਹੇ ਆ ਤੇ ਬਸ ਚੈੱਕਅਪ ਹੋ ਰਿਹਾ ਆ।
ਇਹਦੇ ਵਿੱਚ ਦਵਾਈਆਂ ਤੇ?
ਹਾਂਜੀ, ਦਵਾਈਆਂ ਹਰ ਇੱਕ ਪੇਸ਼ੈਂਟ ਨੂੰ ਅ, ਦਵਾਈ ਅੱਖਾਂ 'ਚ ਪਾਉਣ ਵਾਲੀ ਔਰ ਚਸ਼ਮਾ ਫ੍ਰੀ ਦਿੱਤਾ ਆ। ਚੈੱਕਅਪ ਕਰਦੇ ਆ, ਬਹੁਤ ਸਟਾਫ ਲੱਗਾ ਆ ਤੇ ਬਸ ਚੱਲ ਰਿਹਾ ਬਾਬਾ ਜੀ ਦੀ ਕਿਰਪਾ ਦੇ ਨਾਲ।
ਮੰਦਰ ਦਿਓਟ ਸਿੱਧ ਬਾਬਾ ਬਾਲਕ ਨਾਥ ਅੱਟਾ ਵਿੱਚ ਅੱਜ ਭਗਤ ਸਰਵਣ ਰਾਮ ਜੀ, ਬੀਬੀ ਗੁਰਬਖਸ਼ ਕੌਰ ਦੀ ਯਾਦ ਵਿੱਚ ਇੱਕ ਅੱਖਾਂ ਦਾ ਮੈਡੀਕਲ ਕੈਂਪ ਬਾਬਾ ਕਮਲ ਕੁਮਾਰ ਜੀ ਦੀ ਨਿਗਰਾਨੀ ਵਿੱਚ ਕਰਵਾਇਆ ਗਿਆ। ਇਸ ਵਿੱਚ ਡਾਕਟਰ ਰਾਜਨ ਆਈ ਕੇਅਰ ਹਸਪੀਟਲ ਤੋਂ ਡਾਕਟਰਾਂ ਦੀ ਟੀਮ ਆਈ ਤੇ ਉਹਨਾਂ ਨੇ ਲੋੜਵੰਦ ਮਰੀਜ਼ਾਂ ਦੀ ਜਾਂਚ ਕੀਤੀ। ਉਹਨਾਂ ਨੂੰ ਫ੍ਰੀ ਚਸ਼ਮੇ ਵੰਡੇ ਗਏ, ਦਵਾਈਆਂ ਵੰਡੀਆਂ ਗਈਆਂ ਤੇ ਉਹਨਾਂ ਦੀ ਜਾਂਚ ਕੀਤੀ ਗਈ ਤੇ ਇਸ ਵਿੱਚ ਇਨਰਵੀਲ ਕਲੱਬ ਦੇ ਮੈਂਬਰਾਂ ਨੇ ਵੀ ਹਿੱਸਾ ਲਿਆ, ਉਹਨਾਂ ਨੇ ਵੀ ਆਪਣੀਆਂ ਸੇਵਾਵਾਂ ਨਿਭਾਈਆਂ। ਸ਼ਹੀਦਾਂ ਦੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਕੈਂਪ ਅੱਜ ਬਹੁਤ ਹੀ ਵੱਡੀ ਮਿਸਾਲ ਹੋ ਨਿਬੜਿਆ, ਜਿਸ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਉਹਨਾਂ ਨੇ ਡਾਕਟਰ ਦੀਆਂ ਸੇਵਾਵਾਂ ਪ੍ਰਾਪਤ ਕੀਤੀਆਂ। ਧੰਨਵਾਦ।
ਅੱਜ ਪਿੰਡ ਅੱਟਾ ਦੇ ਵਿੱਚ ਬਾਬਾ ਕਮਲ ਕੁਮਾਰ ਜੀ ਨੇ ਆਈ ਕੈਂਪ ਲਗਾਇਆ, ਚੈੱਕਅਪ, ਔਰ ਜਿਨ੍ਹਾਂ ਮਰੀਜ਼ਾਂ ਨੂੰ ਲੋੜ ਸੀਗੀ ਉਹਨਾਂ ਨੇ ਡਾਕਟਰ ਸਾਹਿਬ ਨੇ ਦਵਾਈਆਂ ਵੀ ਦਿੱਤੀਆਂ, ਚੈੱਕਅਪ ਵੀ ਕੀਤਾ ਔਰ ਅੱਗੇ ਵਾਸਤੇ ਵੀ ਐਡਵਾਈਜ਼ ਕੀਤਾ ਵੀ ਤੁਸੀਂ ਕਿਸ ਤਰ੍ਹਾਂ ਆਪਣੀ ਅੱਖਾਂ ਦੀ ਸਾਂਭ ਸੰਭਾਲ ਕਰ ਸਕਦੇ ਆ। ਸਾਰੇ ਪਿੰਡ ਨੇ ਔਰ ਸਮੂਹ ਸੰਗਤ ਨੇ ਇਸ ਦਾ ਲਾਭ ਉਠਾਇਆ ਜੀ।